ਉਹਦੀ ਘਰ ਘਰ ਡਿਲੀਵਰੀ, ਘਰ ਘਰ ਰਾਸ਼ਨ ਪਹੁੰਚਾਉਣ ਦੀ ਜਿਹੜੀ ਸਕੀਮ ਹੈ, ਉਹ ਅੱਜ ਲਾਗੂ ਹੋਈ ਹੈ ਪੰਜਾਬ ਦੇ ਵਿੱਚ। ਉਹਦੇ ਵਾਸਤੇ ਵਿਸ਼ੇਸ਼ ਤੌਰ ਤੇ ਸਾਡਾ ਸੱਦਾ ਪ੍ਰਵਾਨ ਕਰਦੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਦੇਸ਼ ਦੇ ਉਹ ਕ੍ਰਾਂਤੀਕਾਰੀ ਨੇਤਾ, ਜਿਨ੍ਹਾਂ ਨੇ ਵੱਡੇ ਵੱਡੇ ਦਿੱਗਜ ਜਿਹੜੇ ਰਾਜਨੀਤਿਕ ਆਪਣੇ ਆਪ ਨੂੰ ਨੇਤਾ ਕਹਾਉਂਦੇ ਸੀ, ਉਹਨਾਂ ਨੂੰ ਧਰਤੀ ਦਿਖਾਈ ਹੈ ਇੱਕ ਕੰਮ ਵਾਲੀ ਰਾਜਨੀਤੀ ਦੇ ਨਾਲ। ਕੋਈ ਨਫ਼ਰਤ ਜਾਂ ਧਰਮ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ, ਕੰਮ ਵਾਲੀ ਰਾਜਨੀਤੀ ਦੇ ਨਾਲ ਉਹਨਾਂ ਨੇ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਸ਼ਾ ਤੇ ਦਿਸ਼ਾ ਦਿੱਤੀ ਹੈ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਉਹ ਵਿਸ਼ੇਸ਼ ਤੌਰ ਤੇ ਅੱਜ ਇਸ ਸਕੀਮ ਦਾ ਜਾਇਜ਼ਾ ਵੀ ਲੈ ਲਿਆ ਉਹਨਾਂ ਨੇ ਤੇ ਨਾਲ ਨਾਲ ਰਸਮੀ ਤੌਰ ਤੇ ਅਸੀਂ ਪਿੰਡ ਸਲਾਣਾ ਜਾ ਕੇ ਆਏ ਹਾਂ ਤੇ ਘਰਾਂ ਦੇ ਵਿੱਚ ਜਾ ਕੇ ਵੀ ਅਸੀਂ ਉਹਨਾਂ ਲੋਕਾਂ ਨੂੰ ਮਿਲੇ ਹਾਂ ਜਿਨ੍ਹਾਂ ਨੂੰ ਰਾਸ਼ਨ ਚਾਹੀਦਾ, ਪਰ ਖੱਜਲ ਖੁਆਰੀਆਂ ਹੁੰਦੀਆਂ ਸੀ, ਉਹ ਖੱਜਲ ਖੁਆਰੀਆਂ ਅੱਜ ਖਤਮ ਹੋ ਰਹੀਆਂ ਨੇ।
ਅੱਛਾ, ਹੂੰ ਕੋਈ ਨਹੀਂ,
ਉਹ ਹੈਂਡੀਕੈਪਟ ਆ ਬੱਚਾ, ਉਹਨੂੰ ਕੋਈ ਨੌਕਰੀ ਦਵਾ ਜੇ ਮਿਲਦੀ।
ਕੋਈ ਗੱਲ ਨਹੀਂ, ਤੁਸੀਂ ਲਿਖ ਲਾਂਗੇ ਅਸੀਂ।
ਹਾਂਜੀ ਹਾਂਜੀ।
ਤੇ ਖਾਸ ਖਾਸ ਤੌਰ ਤੇ ਇਹੋ ਜਿਹੇ ਪਰਿਵਾਰ ਜਿਹੜੇ ਇੱਕੋ ਬੰਦੇ ਤੇ ਡਿਪੈਂਡੈਂਟ ਨੇ, ਬਜ਼ੁਰਗਾਂ ਤੋਂ ਹੁਣ ਕਿੱਥੇ ਕੰਮ ਹੋਊਗਾ ਇਸ ਉਮਰ 'ਚ ਹੈਂ?
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ ਜੀ, ਹਾਂ ਜੀ, ਹਾਂ। ਇਹ ਆਪ ਹਾਂ ਜੀ।
ਨਹੀਂ, ਕੋਈ ਨਹੀਂ, ਥੋੜਾ ਤੁਹਾਡਾ ਪਹਿਲਾਂ ਰਾਸ਼ਨ ਆ ਦੇਣਾ, ਹੁਣ ਤੁਹਾਨੂੰ ਕਿਤੇ ਜਾਣਾ ਨਹੀਂ ਪੈਣਾ। ਜਿਵੇਂ ਤੁਸੀਂ ਕਹਿੰਦੇ ਹੋ ਨਾ ਪਰਮਾਤਮਾ ਵੱਲੋਂ ਅਪਾਹਜ, ਚਲੋ ਕੋਈ ਨਹੀਂ, ਰੱਬ ਦੀ ਮਰਜ਼ੀ ਹੈ, ਪਰ ਜਾਣਾ ਨਹੀਂ ਕਿਤੇ ਪੈਣਾ। ਆ ਲੈ, ਤੁਹਾਡੇ ਘਰੇ ਆਇਆ ਕਰੂਗਾ ਹੁਣ,
ਠੀਕ ਹੈ।
ਨਾਂ ਲਿਖਾ ਦਿਆ ਕਰੋ ਬਸ, ਬਾਕੀ ਕੰਮ ਸਾਡੇ। ਬਾਕੀ ਨੌਕਰੀ ਬਾਰੇ ਜਾਂ ਕੋਈ ਕੰਮਕਾਰ ਬਾਰੇ ਨਾ ਉਹ ਲ- ਅਸੀਂ ਲਿਖਾ ਦਿੰਦੇ ਹਾਂ, ਵਿੱਚ ਲਿਖ ਲਾਂਗੇ। ਸਾਰਿਆਂ ਨੂੰ ਹੀ ਦੇ ਰਹੇ ਹਾਂ, ਤੁਹਾਡੇ ਘਰ ਦੀ ਵਾਰੀ ਵੀ ਆਊਗੀ, ਸਾਰਿਆਂ ਨੂੰ। ਧੰਨਵਾਦ, ਧੰਨਵਾਦ ਬੇਬੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟਾ।
ਬਹੁਤ thank you sir, ਬਹੁਤ ਧੰਨਵਾਦ ਸਰ।
ਹੁਣ ਘਰੇ ਆਇਆ ਕਰੂਗਾ ਰਾਸ਼ਨ। ਹੁਣ ਕਿਤੇ ਜੇ ਕਿਤੇ ਕ- ਕੰਮ ਤੇ ਗਏ ਹੋਏ ਹੋ ਜਾਂ ਕਿਤੇ, ਇਹ ਨਹੀਂ ਹੈਗਾ ਜ਼ਰੂਰੀ ਵੀ ਰਾਸ਼ਨ ਵਾਲੇ ਆਏ ਸੀ ਸਾਨੂੰ ਮਿਲਿਆ ਨਹੀਂ ਨਾ, ਜਾਂ ਡਿਪੂ ਤੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਣੀ।
ਹਾਂਜੀ ਹਾਂਜੀ। ਠੀਕ ਠੀਕ ਹੈ। ਠੀਕ ਹੈ ਸਰ, ਬਹੁਤ
ਤੇ ਇਹ ਵੀ ਤੁਹਾਡੇ ਕੋਲ ਹੈਗਾ ਵੀ ਕਣਕ ਲੈਣੀ ਹੈ ਜਾਂ ਆਟਾ ਲੈਣਾ, ਪਿਹਾ ਕੇ ਵੀ ਦੇਵਾਂਗੇ।
ਠੀਕ ਹੈ, ਠੀਕ ਹੈ ਸਰ। ਸਰ, ਇੱਕ ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ, ਕੈਂਸਰ ਹੋਸਪਿਟਲ 'ਚ।
ਕਾਹਦੇ 'ਚ? ਟਾਟਾ ਹਸਪੀਟਲ 'ਚ?
ਹਾਂਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ, ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ ਜੀ, ਠੀਕ ਹੈ ਸਰ। ਠੀਕ ਹੈ ਸਰ।
ਸੰਗਰੂਰ ਦਾ ਲਿਖੀ, ਸੰਗਰੂਰ ਟਾਟਾ 'ਚ ਨਾ ਕੈਂਸਰ 'ਚ ਉਹ ਇਲਾਜ ਚੱਲ ਰਿਹਾ, ਆਪਣੀ ਕੈਂਸਰ ਯੋਜਨਾ 'ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਦਾ।
ਹਾਂਜੀ। ਠੀਕ ਹੈ ਜੀ, ਮੈਂ ਕਰਾ।
ਬੀਪੀਐਲ ਕਾਰਡ ਹੈ। ਆ ਲੈ, ਆ ਜ਼ਿਆਦਾ ਹੈ ਥੋੜੇ ਆ ਬੇਟਾ, ਤੂੰ ਪੜ੍ਹ ਪੜ੍ਹਿਆ ਕਰ, ਫਿਰ ਅਫਸਰ ਬਣ ਕੇ ਫੇਰ ਗਰੀਬੀਆਂ ਚੱਕੀਆਂ ਜਾਣਗੀਆਂ।
ਬਹੁਤ ਧੰਨਵਾਦ ਸਰ, thank you. ਹਾਂਜੀ। ਆ ਬੇਟਾ ਸਰ ਆਪਣਾ।
ਅੱਛਾ, ਪੜ੍ਹਾਈ ਕਰ ਕਿਹੜੇ ਕਿ? ਅੱਛਾ, ਇਹ ਇਲਾਜ ਚੱਲਦਾ ਕੈਂਸਰ ਦਾ?
ਹਾਂਜੀ, ਇਲਾਜ ਚੱਲ ਰਿਹਾ ਉਹਨਾਂ ਦਾ। ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲਾ ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ, ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸ- ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਠੀਕ ਹੈ, ਠੀਕ, ਬਹੁਤ thank you sir, ਬਹੁਤ ਬਹੁਤ।
ਨਾ ਨਾ ਨਾ, ਕੋਈ ਨਹੀਂ, ਉਮਰ ਯੰਗ ਉਮਰ ਹੈ, ਮੁੰਡਾ ਰਿਕਵਰ ਕਰ ਜੂਗਾ, ਪਰਮਾਤਮਾ ਮਿਹਰ ਕਰੂ।
ਹਾਂਜੀ, ਠੀਕ, ਬਹੁਤ ਧੰਨਵਾਦ ਸਰ ਤੁਹਾਡਾ।